ਆਹ ਦੇਖ ਲਓ ਤੁਸੀਂ ਦੋਸਤੋ ਯਾਰ ਵੀ ਕਿੱਥੇ ਝੋਨਾ ਹੈ ਝੋਨਾ ਜਮਾਂ ਸੁੱਕ ਕੇ ਹੋਰ ਹੀ ਹੋਇਆ ਪਿਆ ਯਾਰ। ਆ ਘਰੋਂ ਬੇਘਰ ਹੋਏ ਪਏ ਮੇਰੇ ਭਰਾ ਵਿਚਾਰੇ।
ਦੇਖ ਬਾਈ ਯਾਰ
ਤੇ ਸਮੈਲ ਏਡੀ ਗੰਦੀ ਆਈ ਜਾਂਦੀ ਨਾ ਹਰੇ ਵਾਹੀ ਦੀ। ਬਾਈ ਅਮ, ਦਾ ਆਪਣੇ ਦੱਸੀ ਬਾਈ ਆਪਣੇ ਬਾਈ ਆਪਣੇ ਪਿੰਡੋਂ ਆਇਆ। ਮਹਿੰਗੇ ਬਾਈ ਦੱਸ ਕੀ ਹਾਲਾਤ ਆ?
ਬਹੁਤ ਮਾੜੇ ਆ ਜੀ।
ਆਹ ਉਹੀ ਘਰ ਆ ਜਿੱਥੇ ਹੱਸਦੇ ਵਸਦੇ ਪਰਿਵਾਰ ਸੀ
ਪਾਣੀ ਉਹੀ ਘਰ ਵਾਸਤੇ ਜਮਾ ਡਿੱਗੇ ਪੈ ਜਾਵੇ।
ਹੈਂ
ਕਾਲਾ ਪਾਣੀ ਮੁਸ਼ਕ ਮਾਰੀ ਜਾਂਦਾ ਜੀ।
ਇਹ ਉਹੀ ਖੇਤ
ਜੀ
ਇੱਥੇ ਖੜਨਾ ਬਹੁਤ ਔਖਾ ਹੋਇਆ ਪਿਆ।
ਪਾਣੀ ਅੰਦਰ ਵੇਖੀ ਰੇਤਾ ਚੜਿਆ ਹੋਇਆ ਭੈਣ ਚ ਵੇਖਿਆ ਆ ਜਾ
ਦਿਖਾ ਗਿਆ ਜਾਂ ਰੇਤਾ ਦਿਖਾ ਗਿਆ।
ਤੁਸੀਂ ਦੇਖ ਲਓ ਇੱਥੇ ਆਹ ਦੇਖੋ ਇਹਨਾਂ ਦੇ ਘਰ ਵਿਚਾਰਿਆਂ ਦੇ।
ਭੈਣ ਚ ਕੀ ਹਾਲ ਹੋਇਆ ਨਾ ਕਮਰਿਆਂ 'ਚ ਪਾਣੀ ਵੇਖ ਕੇ।
ਗਾਲ ਨਾ ਕੱਢੇ ਜਾਵੇ ਕੋਈ ਵੀ।
ਮੈਂ ਵੀਡੀਓ ਆਨਲਾਈਨ ਤੇ ਦੇਖ ਪਾਣੀ ਮੇਰੇ ਆਹ ਕੀ ਹੈ ਕਿੱਥੇ ਪਸ਼ੂ ਕਿਤੇ
ਤਲਕਣ ਦੇਖੋ ਕਿੰਨੀ ਆ ਬਹੁਤ ਜ਼ਿਆਦਾ ਤਲਕਣ ਹੋਈ ਪਈ ਆ ਘਰਾਂ ਦੇ ਗੇਟ ਦੇਖੋ।
ਦੇਖ ਪਾਣੀ ਦਾ
ਉਹ ਅਸੀਂ ਤਾਂ ਇਹ ਰਾਸ਼ਨ ਵੰਡੀ ਜਾਂਦੇ ਆ ਉੱਥੇ ਹੀ
ਇੱਥੇ ਤੱਕ ਪਾਣੀ ਗਿਆ
ਹੂੰ
ਬਾਰਡਰ ਤੇ।
ਦੇਖ ਇੱਥੇ ਤੱਕ।
ਆ ਜਾ ਕਾਲੇ ਇੱਕ ਸਾਈਡ ਹੈ ਪਾਕਿਸਤਾਨ ਤੇ ਬਸ ਨਾਲ ਹੀ ਹੈ ਕੋਈ ਕੱਲ ਖਬਰ ਯਾਵੜੇ ਕੋਲੇ। ਪਾਣੀ ਹੈਗਾ ਵਾਹਣਾ 'ਚ ਝੋਨੇ ਝੂਨੇ ਖਤਮ ਆ ਵਾਹਣਾ 'ਚ ਖੜਾ ਉਹ ਸੜਕਾਂ ਨੰਗੀਆਂ ਹੋ ਗਈਆਂ।
ਪਾਣੀ ਦੇਖੋ ਲੱਕ ਲੱਕ ਸੀਗਾ ਇੱਥੇ।
ਤੇ ਪਾਣੀ ਇੱਥੇ ਆਏ ਤੂੰ ਸਮਝ ਲੈ ਅੱਧੇ ਕਮਰਿਆਂ ਦੇ ਬਰੋਬਰ ਸੀ।
ਪਾਣੀ ਇੰਨੇ ਕੁ ਜ਼ਿਆਦਾ ਸੀਗਾ ਲੋਕ ਪਹਿਲਾਂ ਆਪਦਾ ਨਿਕਲ ਗਏ ਚਲੋ ਵਧੀਆ ਹੋਇਆ। ਪਰ ਇੱਥੇ ਖੜਨਾ ਬਹੁਤ ਔਖਾ ਗਾ। ਹੁਣ ਵੀ ਖੜਨਾ ਜਿਹੜਾ ਮੁਸ਼ਕ ਬਹੁਤ ਗੰਦਾ ਮਾਰ ਰਿਹਾ। ਬਿਮਾਰੀਆਂ ਦਾ ਘਰ ਬਣਿਆ ਪਿਆ ਇੱਥੇ। ਧੰਨ ਆ ਜਿਹੜੇ ਲੋਕ ਹੁਣ ਵੀ ਰਹੀ ਜਾਂਦੇ ਇੱਥੇ। ਆਪਣੇ ਵਰਗੋ ਕੋਈ ਛੇਤੀ ਕਿਤੇ ਖੜ ਨਹੀਂ ਸਕਦਾ ਇਸ ਥਾਂ ਤੇ। ਤੁਸੀਂ ਦੱਸੋ ਸ਼ਰਮਾ ਜੀ।
ਨਹੀਂ ਖੜ ਸਕਦੇ ਭਰਾਵਾ। ਕਸਮੀ ਗੱਲ ਆ ਘਰ ਵੇਖ ਕੇ ਨਾ ਤੇ ਆ ਜਗ੍ਹਾ ਦੇਖ ਕੇ ਆਹੀ ਖੇਤ ਜਿੱਥੇ ਰੌਣਕ ਹੁੰਦੀ ਹੋਣੀ ਕਿਸੇ ਵੇਲੇ 10 ਅੱਜ ਤੋਂ ਮਹੀਨਾ ਪਹਿਲਾਂ ਤੇ ਘਬਰਾਹਟ ਆਉਂਦੀ ਹੈ ਵੇਖ ਕੇ ਵੀ ਯਾਰ ਉਹ ਕੀ ਕਰਨਗੇ ਜਿਨ੍ਹਾਂ ਦੇ ਵਿਚਾਰੇ ਇੱਥੇ ਕਹਿੰਦੇ ਯਾਰ ਕਿੱਲੇ ਤੋਂ ਵੱਧ ਕਿਸੇ ਦੀ ਜ਼ਮੀਨ ਹੀ ਹੈ ਨਹੀਂ ਕੀ। ਕਿੱਲਾ ਸਵਾ ਕਿੱਲਾ ਹੀ ਨਾ। ਪਰ ਛੋਟੇ ਜ਼ਿਮੀਂਦਾਰ ਆ ਵਿਚਾਰੇ ਯਾਰ। ਜ਼ਿਮੀਂਦਾਰ ਤੇ ਮਜ਼ਦੂਰ ਆ ਪਰ ਮਾੜੇ ਆ ਯਾਰ।